ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਰ, ਥੁੱਕ ਨਾ ਵੜੇ ਨਾ ਪਕਾਉਣ, ਪੰਜਾਬ 'ਚ ਥੁੱਕ ਦਾ ਵੜੇ ਨਹੀਂ ਪੱਕਦਾ। ਗੱਲਾਂ ਦਾ ਨਹੀਂ, ਗੱਲਾਂ ਗੁੱਲਾਂ ਬਹੁਤ ਹੋ ਗਈਆਂ ਇੱਥੇ। ਕਦੀ ਮੋਦੀ ਨੂੰ ਭਾਪਾ ਕਹਿਣ ਡੈ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਡੈ ਪੈਂਦੇ। ਉਹ ਕੋਈ ਪਤਾ ਤਾਂ ਦੱਸੋ ਸਾਨੂੰ, ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ। ਕਦੀ ਮੋਦੀ ਨੂੰ ਭਾਪਾ ਕਹਿਣ ਡੈ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਡੈ ਪੈਂਦੇ। ਉਹ ਕੋਈ ਪਤਾ ਤਾਂ ਦੱਸੋ ਸਾਨੂੰ, ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ। ਕਾਂਗਰਸ ਪਾਰਟੀ ਦੇ ਵਿੱਚ ਤੁਸੀਂ ਐਮਪੀ ਰਹੇ, ਤੁਸੀਂ ਮਿਨਿਸਟਰ ਰਹੇ, ਅੰਮ੍ਰਿਤਸਰ ਦੇ ਲੋਕਾਂ ਨੇ ਤਿੰਨਾਂ ਦਾ ਤੁਹਾਨੂੰ ਚੁਣ ਕੇ ਦਿੱਲੀ ਭੇਜਿਆ, ਲੋਕ ਸਭਾ ਦੇ ਮੈਂਬਰ ਰਹੇ। ਬਜਾਏ ਇਹਦੇ ਸਰ ਕਿ ਮੈਂ ਗੱਲਾਂ ਕਰਾਂ, ਮੈਂ ਕੁਲਦੀਪ ਧਾਲੀਵਾਲ ਲੋਕਾਂ ਨੂੰ ਦੱਸਾਂ ਕਿ ਮੈਂ ਪੌਣੇ ਦੋ ਸਾਲ ਚ ਸਰਦਾਰ ਭਗਵੰਤ ਸਿੰਘ ਮਾਨ ਦੀ ਕੈਬਨਿਟ ਦੇ ਵਿੱਚ ਜਿਹੜੇ ਮੈਨੂੰ ਕੰਮ ਦਿੱਤੇ ਮੈਂ ਕੀਤੇ ਕਿ ਨਹੀਂ ਕੀਤੇ। ਸਿੱਧੂ ਸਾਹਿਬ ਆਪਣੇ ਕੰਮ ਦੱਸਣ ਸਰ, ਥੁੱਕ ਨਾ ਵੜੇ ਨਾ ਪਕਾਉਣ, ਪੰਜਾਬ 'ਚ ਥੁੱਕ ਦਾ ਵੜੇ ਨਹੀਂ ਪੱਕਦਾ। ਗੱਲਾਂ ਦਾ ਨਹੀਂ, ਗੱਲਾਂ ਗੁੱਲਾਂ ਬਹੁਤ ਹੋ ਗਈਆਂ ਇੱਥੇ। ਪ੍ਰੈਕਟੀਕਲੀ ਗਰਾਊਂਡ ਤੇ ਦੱਸਣ ਜੋ ਕਿਹਦੇ ਨਾਲ ਨੇ, ਕਲੀਅਰ ਕੱਟ ਕਰਨ ਕਿਹਦੇ ਨਾਲ ਨੇ। ਸਾਰਾ ਉਹ ਉਹ ਕੱਲ ਕੱਲ ਮੈਂ ਦੇਖਿਆ ਬੜੀ ਸਿੱਖਾਂ ਦੀ ਗੱਲ ਕਰ ਰਹੇ ਸਰ, ਉਹ ਇੰਨੇ ਕਨਫਿਊਜ਼ ਬੰਦੇ ਨੇ, ਕਦੀ ਬੀਜੇਪੀ ਵੱਲ ਕਦੀ ਕਾਂਗਰਸ ਵੱਲ। ਪਝੱਤਰ ਸਾਲਾਂ ਸਿੱਖਾਂ ਦਾ ਨੁਕਸਾਨ ਕਿਹਨੇ ਕੀਤਾ ਜੀ? ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ? ਮੈਂ ਤਾਂ ਉਹਨਾਂ ਨੂੰ ਕਨਫਿਊਜ਼ ਕਹਿੰਦਾ ਕਿ ਜਿਨ੍ਹਾਂ ਨੇ ਬੇੜਾ ਗਰਕ ਕੀਤਾ ਉਹਨਾਂ ਨੂੰ ਤੁਸੀਂ ਤੁਰੇ ਫਿਰਦੇ ਯਾਰ। ਕਦੀ ਮੋਦੀ ਨੂੰ ਭਾਪਾ ਕਹਿਣ ਡੈ ਪੈਂਦੇ ਹੋ, ਕਦੀ ਕੈਪਟਨ ਨੂੰ ਕਹਿਣ ਦਿੰਦੇ, ਕਦੀ ਰਾਹੁਲ ਗਾਂਧੀ ਨੂੰ ਕਹਿਣ ਡੈ ਪੈਂਦੇ। ਉਹ ਕੋਈ ਪਤਾ ਤਾਂ ਦੱਸੋ ਸਾਨੂੰ, ਮੈਨੂੰ ਤੇ ਇਹ ਲੀਡਰ ਦਾ ਇਹ ਨਹੀਂ ਪਤਾ ਲੱਗਾ ਵੀ ਇਹ ਕਹਿੰਦਾ ਕੀ ਹੈ, ਇਹ ਕਰਨਾ ਕੀ ਚਾਹੁੰਦਾ, ਇਹਦਾ ਏਜੰਡਾ ਕੀ ਹੈ। ਨਾ ਕਾਂਗਰਸੀਆਂ ਨੂੰ ਪਤਾ ਵੀ ਇਹਦਾ ਏਜੰਡਾ ਕੀ ਹੈ, ਉਹਨਾਂ ਨੂੰ ਪਤਾ ਵੀ ਇਹ ਜਦੋਂ ਪਿੱਛੇ ਇਲੈਕਸ਼ਨ ਸੀ ਉਦੋਂ ਪਤਾ ਕੀ ਕਰਦਾ, ਹੁਣ ਵੀ ਕੀ ਕਰ ਰਿਹਾ। ਸੋ ਮੈਨੂੰ ਲੱਗਦਾ ਕਿ ਸਿੱਧੂ ਸਾਹਿਬ ਕਨਫਿਊਜ਼ ਨੇ ਆਪਣੀ ਜ਼ਿੰਦਗੀ 'ਚ। ਪਹਿਲਾਂ ਤਾਂ ਖੁਦ ਉਹ ਕਲੀਅਰ ਹੋਣ ਜੀ, ਤੇ ਦੂਜਾ ਦੱਸਣ ਵੀ ਰੌਲਾ ਕਿਹਦੇ ਨਾਲ ਹੁੰਦਾ ਜੋ ਕਾਰਵਾਈਆਂ ਕਰ। ਉਹਨਾਂ ਨੂੰ ਬੜੇ ਬੜੇ ਵੱਡੇ ਮੌਕੇ ਮਿਲੇ ਸਰ। ਤਿੰਨ ਵਾਰਾਂ ਨੇ ਅੰਮ੍ਰਿਤਸਰੀਆਂ ਨੇ ਚੁਣ ਕੇ ਬੀਜੇਪੀ ਦੇ ਝੰਡੇ 'ਤੇ ਉਹਨਾਂ ਨੂੰ ਭੇਜਿਆ। ਜਿਹੜੇ ਬੰਦੇ ਨੇ ਕੀਤਾ ਹੀ ਕੋਈ ਨਹੀਂ, ਕਦੀ ਕਿਤੋਂ ਲੜ ਕੇ ਆ ਜਾਂਦਾ, ਕਦੀ ਕਿਤੋਂ ਲੜ ਕੇ ਆ ਜਾਂਦਾ। ਕਿੱਡਾ ਵੱਡਾ ਮਹਿਕਮਾ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਲੋਕਲ ਬਾਡੀ ਦਾ ਹੀ, ਫਿਰ ਪਾਵਰ ਦਾ ਮਹਿਕਮਾ ਸੀਗਾ। ਕੀ ਕੀਤਾ ਜੀ ਦੱਸੋ ਜੀ? ਕੰਮ ਕੋਈ ਕਰਦਾ ਨਹੀਂ। ਔਰ ਠੋਕੋ ਤਾੜੀ, ਠੋਕੋ ਤਾੜੀ, ਲੈ ਕਾਹਦੀ ਠੋਕੋ ਤਾੜੀ, ਕੀਤਾ ਕੀ ਯਾਰ ਤੂੰ? ਕੰਮ ਦੱਸ, ਤੇਰੀ ਤਾੜੀ ਮਾਰ ਗਈ। ਦੱਸ ਲੈ ਇੱਕ ਦਾ ਹੱਥ ਮਾਰ ਕੇ ਵੀ ਮੈਂ ਆਹ ਕੰਮ ਕੀਤਾ ਜੀ ਪੰਜਾਬ ਲਈ, ਲੈ ਅਸੀਂ ਵੀ ਤਾੜੀ ਮਾਰ ਦਾਂਗੇ। ਕੰਮ ਵੀ ਦੱਸ ਕੋਈ ਪਿਓ ਦਾ ਪੁੱਤਾ ਵੀ ਕੀਤਾ ਕੀ ਆ, ਗੱਲਾਂ ਹੀ ਕਰੀ ਜਾਂਦਾ। ਤੈਨੂੰ ਮੁੱਖ ਮੰਤਰੀ ਕਹੇ ਬਣਾਉਣਾ ਨਹੀਂ, ਤੁਰਿਆ ਦੇਖ ਕੰਮ ਨਹੀਂ ਫਿਰਦਾ। ਉਹ ਹੈ ਨਹੀਂ ਅੱਲੇ ਪੱਲੇ ਕੁਛ ਨਹੀਂ। ਸਾਰੇ ਲੋਕ, ਮੈਂ ਫੇਰ ਸ਼ਬਦ ਯੂਜ਼ ਕਰਨ ਲੱਗਾ, ਮਾਝੇ 'ਚ ਕਹਿੰਦੇ ਪਤਾ, ਦੁਆਬੇ 'ਚ ਕਹਿੰਦੇ ਥੁੱਕਦਾ ਬੜੇ ਪਕੌੜੇ। ਸਾਡੇ ਮਾਝੇ 'ਚ ਕਹਿੰਦੇ ਤੇ ਆ ਵੀ ਬੰਦਾ ਥੁੱਕਦਾ ਬੜੇ ਪਕਾ ਰਿਹਾ। ਇੱਦਾਂ ਕਹਿੰਦੇ ਨਾ ਪੰਜਾਬੀ ਕਹਿੰਦੇ ਕਿ ਬੰਦਾ ਥੁੱਕਦਾ ਬੜੇ ਪਕਾਉਂਦਾ। ਸਿੱਧੂ ਦਾ ਵੀ ਇਹ ਹਾਲ ਆ। ਪਹਿਲਾਂ ਤਾਂ ਆਪਣਾ ਰੌਲਾ ਕਲੀਅਰ ਕਰ ਲੈ ਵੀ ਉਹਦਾ ਰੌਲਾ ਕਿਹਦੇ ਨਾਲ, ਉਹ ਕਿਹੜੀ ਪਾਰਟੀ 'ਚ ਆ, ਸਮਝਦੇ ਕਿ ਗੱਲ, ਉਹ ਪਾਰਟੀ ਕਿਹੜੀ 'ਚ ਆ, ਕਿਹਦੇ ਨਾਲ ਰੌਲਾ। ਦੂਜੀ ਗੱਲ ਦੂਜੀ ਗੱਲ ਮੇਰਾ ਸਵਾਲ ਉਹਨਾਂ ਨੂੰ ਇਹ ਆ ਕਿ ਪਿਛਲੇ ਪੰਜਾਹ ਸਾਲਾਂ 'ਚ ਪੰਜਾਬ ਦਾ ਬੇੜਾ ਕਿਹਨੇ ਗਰਕ ਕੀਤਾ, ਪਹਿਲਾਂ ਇਹ ਕਲੀਅਰ ਕਰਨ ਸਿੱਧੂ ਸਾਹਿਬ।